ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਪਿਛਲੇ ਕੁਝ ਸਮੇਂ ਤੋਂ ਫਰੀਦਕੋਟ ਸ਼ਹਿਰ ਦੇ ਇਤਿਹਾਸ ਨਾਲ ਕੁਝ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਅਸੀਂ ਤੁਹਾਨੂੰ, ਜਿਵੇਂ ਨਾਂ ਤੋਂ ਹੀ ਸਪਸ਼ਟ ਹੈ ਵੀ ਫਰੀਦਕੋਟ ਬਾਬਾ ਫਰੀਦ ਜੀ ਦੀ ਵਰੋਸਾਈ ਹੋਈ ਤੇ ਚਰਨ ਛੋਹ ਪ੍ਰਾਪਤ ਧਰਤੀ ਹੈ, ਜਾਂ ਇਉਂ ਕਹਿ ਲਈਏ ਕੋਈ ਅਤਿਕਥਨੀ ਨਹੀਂ ਹੋਵੇਗੀ ਵੀ ਇਸ ਸ਼ਹਿਰ ਦੀ ਉਸਾਰੀ ਵਿੱਚ ਉਹਨਾਂ ਨੇ ਆਪਣੀ ਮਿਹਨਤ ਤੇ ਪਸੀਨਾ ਵਹਾਇਆ। ਤਾਂ ਉਹਨਾਂ ਦੇ ਨਾਲ ਜੁੜੇ ਹੋਏ ਇਤਿਹਾਸਕ ਸਥਾਨਾਂ ਬਾਰੇ ਚਰਚਾ ਕਰਦੇ ਹਾਂ ਵੀ ਕਿੰਨੇ ਸਥਾਨ ਨੇ, ਤੇ ਕੋਈ ਥੋੜੀ ਜਿਹੀ ਜਿਹੜੀ ਦੁਚਿੱਤੀ ਪੈਦਾ ਹੁੰਦੀ, ਮਾਫ ਕਰਨਾ, ਉਹਦੇ ਬਾਰੇ ਵੀ ਗੱਲ ਕਰਾਂਗੇ। ਬਾਬਾ ਫਰੀਦ ਜੀ ਦੇ ਯਾਦ ਨਾਲ ਜੁੜੇ ਹੋਏ ਤਿੰਨ ਇਤਿਹਾਸਕ ਸਥਾਨ ਨੇ। ਸਭ ਤੋਂ ਪਹਿਲਾ ਤੇ ਪੁਰਾਤਨ ਸਥਾਨ ਹੈਗਾ ਜਿਹੜਾ ਪਹਿਲਾ ਮੰਨਿਆ ਜਾਂਦਾ, ਉਹ ਫਰੀਦਕੋਟ ਦੇ ਦੱਖਣ ਵਾਲੇ ਪਾਸੇ ਤਿੰਨ ਮੀਲ ਬਾਹਰ-ਬਾਹਰ ਅੱਜ ਕੱਲ ਦੇ ਕੋਟਕਪੂਰਾ ਰੋਡ ਦੇ ਨੇੜੇ, ਉਹਦਾ ਨਾਮ ਹੈਗਾ ਗੁਰਦੁਆਰਾ ਗੋਦੜੀ ਸਾਹਿਬ, ਜਿਸ ਨੂੰ ਆਮ ਇਲਾਕੇ ਦੇ ਵਿੱਚ, ਆਮ ਭਾਸ਼ਾ ਦੇ ਵਿੱਚ ਮਾਈ ਗੋਦੜੀ ਵੀ ਕਿਹਾ ਜਾਂਦਾ। ਦੂਜਾ ਸਥਾਨ ਹੈਗਾ ਚਿੱਲਾ ਬਾਬਾ ਫਰੀਦ, ਜੋ ਸ਼ਹਿਰ ਦੇ ਬਿਲਕੁਲ ਵਿਚਾਲੇ ਆ ਫਰੀਦਕੋਟ ਦੇ। ਤੇ ਤੀਜਾ ਜਿਹੜਾ ਸਥਾਨ ਹੈਗਾ ਉਹਨਾਂ ਦੇ ਨਾਲ ਜੁੜਿਆ ਹੋਇਆ, ਉਹ ਹੈਗਾ ਫਰੀਦਕੋਟ ਦੇ ਕਿਲ੍ਹੇ ਦੇ ਅੰਦਰ। ਉਹ ਕਿਲ੍ਹਾ ਅੱਜ ਕੱਲ੍ਹ ਪ੍ਰਾਈਵੇਟ ਪ੍ਰਾਪਰਟੀ ਹੋਣ ਕਰਕੇ ਆਮ ਲੋਕਾਂ ਦਾ ਜਾਣਾ ਉੱਥੇ ਔਖਾ ਹੈਗਾ। ਅੱਜ ਦਾ ਅਸੀਂ ਜਾਣਕਾਰੀ ਦਾ ਜਿਹੜਾ ਵਿਸ਼ਾ ਹੈਗਾ, ਉਹ ਅਸੀਂ ਇਕੱਲਾ ਗੋਦੜੀ ਸਾਹਿਬ ਦੇ ਨਾਲ ਹੀ ਸੰਬੰਧਿਤ ਰੱਖਾਂਗੇ। ਜਦੋਂ ਤੁਸੀਂ ਗੁਰਦੁਆਰਾ ਗੋਦੜੀ ਸਾਹਿਬ ਆਉਂਦੇ ਹੋ ਤਾਂ ਉੱਥੇ ਇੱਕ ਬੋਰਡ ਲੱਗਾ ਹੋਇਆ, ਪੱਥਰ ਲੱਗਿਆ ਹੋਇਆ, ਜਿਸ ਦੇ ਉੱਪਰ ਲਿਖਿਆ ਹੋਇਆ ਵੀ ਬਾਰਾਂ ਸੌ ਪੰਦਰਾਂ ਦੇ ਵਿੱਚ ਜਦੋਂ ਬਾਬਾ ਫਰੀਦ ਜੀ ਦਿੱਲੀ ਤੋਂ ਪਾਕ ਪਟਣ, ਜਿਹਦਾ ਪੁਰਾਣਾ ਨਾਮ ਅਯੋਧਨ ਸੀ, ਜਾ ਰਹੇ ਸਨ, ਤਾਂ ਉਸ ਜਗ੍ਹਾ ਤੇ ਟਿਕਾਣਾ ਕਰਦੇ ਨੇ ਤੇ ਇਸ ਜਗ੍ਹਾ ਤੇ ਆਪਣੀ ਗੋਦੜੀ ਉਤਾਰਦੇ ਨੇ, ਤੇ ਜਿਸ ਦੇ ਕਰਕੇ ਉਹ ਵਗਾਰ ਵਿੱਚ ਪਕੜੇ ਜਾਂਦੇ ਨੇ ਤੇ ਪਸ਼ਚਾਤਾਪ ਵਜੋਂ ਚਾਲੀ ਦਿਨ ਭਗਤੀ ਕਰਦੇ ਨੇ। ਜਦੋਂ ਅਸੀਂ ਇਸ ਦੇ ਬਾਰੇ ਹੋਰ ਸੁਣਿਆ ਤਾਂ ਸਭ ਤੋਂ ਪਹਿਲਾਂ ਜ਼ਰੂਰੀ ਸੀ ਵੀ ਇਸ ਸਥਾਨਾਂ ਦੀ ਜਿਹੜੇ ਪ੍ਰਬੰਧਕ ਸੇਵਾ ਸੰਭਾਲ ਕਰ ਰਹੇ ਨੇ, ਜਦੋਂ ਅਸੀਂ ਉਹਨਾਂ ਦੁਆਰਾ ਦਿੱਤੀ ਹੋਈ ਜਾਣਕਾਰੀ ਜੋ ਵੀਡੀਓ ਦੇ ਰੂਪ ਵਿੱਚ ਮੌਜੂਦ ਹੈ ਸੁਣਿਆ, ਤਾਂ ਉਹ ਗੋਦੜੀ ਦੇ ਅਰਥ ਕਰਦਿਆਂ ਦੱਸਦੇ ਨੇ ਵੀ ਬਾਬਾ ਫਰੀਦ ਜੀ ਦੇ ਜਿਹੜਾ ਝੋਲਾ ਪਾਇਆ ਹੁੰਦਾ, ਸਾਈਡ ਤੇ ਗਾਤਰੇ ਪਾਇਆ ਹੁੰਦਾ ਇੱਧਰ, ਜਿਹਦੇ ਚੋਂ ਲੋੜੀਂਦੀਆਂ ਵਸਤੂਆਂ ਰੱਖਦੇ ਸਨ, ਵੀ ਉਹ ਜਦੋਂ ਬਾਰਾਂ ਸੌ ਪੰਦਰਾਂ ਦੇ ਵਿੱਚ ਇਸ ਜਗ੍ਹਾ ਤੇ ਆਉਂਦੇ ਨੇ ਤਾਂ ਉਹ ਆਪਣਾ ਝੋਲਾ ਇੱਥੇ ਉਤਾਰ ਕੇ ਸ਼ਹਿਰ ਵੱਲ ਜਾਂਦੇ ਨੇ, ਤਾਂ ਰਾਜੇ ਦੇ ਸਿਪਾਹੀ ਉਹਨਾਂ ਨੂੰ ਪਕੜ ਲੈਂਦੇ ਨੇ। ਬਾਅਦ ਚ ਬੱਚੇ ਉਸ ਨੂੰ ਪਾੜ ਕੇ ਉਹਦੀਆਂ ਖਿੱਦੋ ਬਣਾ ਲੈਂਦੇ ਨੇ, ਤੇ ਫਿਰ ਬਾਬਾ ਫਰੀਦ ਜੀ ਉਸ ਤੋਂ ਬਾਅਦ ਆਪਣੀ ਗੋਦੜੀ ਲੈ ਕੇ ਚਾਲੀ ਦਿਨ ਰਹਿਣ ਤੋਂ ਬਾਅਦ ਵਾਪਸ ਚਲੇ ਜਾਂਦੇ ਨੇ।
ਹੁਣ ਜਦੋਂ ਅਸੀਂ ਗੋਦੜੀ ਦੇ ਅਰਥ ਕਰਨ ਵਾਸਤੇ ਦੇਖਿਆ, ਲੱਭਿਆ, ਤੇ ਸਭ ਤੋਂ ਪਹਿਲਾਂ ਭਾਈ ਕਾਹਨ ਸਿੰਘ ਨਾਭਾ ਜੀ, ਜਿਨ੍ਹਾਂ ਨੇ ਮਹਾਨ ਕੋਸ਼ ਲਿਖਿਆ, ਉਸ ਦੇ ਵਿੱਚ ਉਹ ਗੋਦੜੀ ਦੇ ਅਰਥ ਕਰਦਿਆਂ ਲਿਖਦੇ ਨੇ, ਨਗੰਦਿਆਂ ਨਾਲ ਗੁੰਦੀ ਹੋਈ ਓੜ੍ਹਨੀ, ਮਤਲਬ ਉੱਪਰ ਲੈਣ ਵਾਲਾ ਕੱਪੜਾ ਜਾਂ ਚਾਦਰ। ਜਦੋਂ ਹੋਰ ਅਰਥ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਹੋਰ ਜਿਹੜੇ ਅਰਥ ਮਿਲਦੇ ਨੇ ਗੋਦੜੀ ਦੇ ਵੀ ਟਾਕੀਆਂ ਵਾਲਾ ਨਗੰਦਿਆ ਹੋਇਆ ਵਿਛਾਉਣਾ ਜਾਂ ਚਾਦਰ ਜਾਂ ਲਿਬਾਸ ਵੀ ਕਹਿ ਦਿੰਦੇ ਨੇ, ਜਾਂ ਲਬਾਦਾ ਵੀ ਕਹਿ ਦਿੰਦੇ ਨੇ, ਜਾਂ ਕਥਰੀ ਵੀ ਕਹਿ ਦਿੰਦੇ ਨੇ। ਤੇ ਦੂਜੇ ਦੋ ਜਿਹੜੇ ਮਤਲਬ ਕਿਤਾਬਾਂ ਨੇ, ਜਿਵੇਂ ਐਮ ਏ ਮਕਾਲਫ, ਜਿਨ੍ਹਾਂ ਨੇ ਉੱਨੀ ਸੌ ਨੌਂ ਦੇ ਵਿੱਚ ਦਾ ਸਿੱਖ ਰਿਲੀਜਨ ਨਾਂ ਦੀਆਂ ਛੇ ਭਾਗਾਂ ਦੇ ਵਿੱਚ ਵੱਡ ਆਕਾਰੀ ਪੁਸਤਕਾਂ ਲਿਖੀਆਂ ਨੇ ਅੰਗਰੇਜ਼ੀ ਭਾਸ਼ਾ ਦੇ ਵਿੱਚ, ਉਹ ਗੋਦੜੀ ਦੇ ਅਰਥ ਕਰਦਿਆਂ ਟੈਟਰਡ ਗਾਊਨ ਲਿਖਦੇ ਨੇ, ਛਿੱਜਿਆ ਹੋਇਆ ਗਾਊਨ, ਲਿਬਾਸ, ਕੋਟ, ਜੈਕਟ। ਤੇ ਦੂਜੀ ਕਿਤਾਬ ਹੈਗੀ ਉੱਨੀ ਸੌ ਤਿਹੱਤਰ ਦੇ ਵਿੱਚ ਜਿਹੜੀ ਛਪੀ ਸੀ, Baba Sheikh Farid life and teachings, ਜਿਹੜੀ ਚਾਰ ਭਾਸ਼ਾਵਾਂ ਦੇ ਵਿੱਚ ਹੈ, ਅੰਗਰੇਜ਼ੀ, ਪੰਜਾਬੀ, ਹਿੰਦੀ ਤੇ ਉਰਦੂ। ਇਹਦੇ ਵਿੱਚ ਸਾਰੀਆਂ ਭਾਸ਼ਾਵਾਂ ਦੇ ਵਿੱਚ ਵੱਖ-ਵੱਖ ਲੇਖਕਾਂ ਦੇ, ਵਿਦਵਾਨਾਂ ਦੇ, ਸਾਹਿਤਕਾਰਾਂ ਦੇ, ਖੋਜੀਆਂ ਦੀ ਬੜੀ ਬਾਬਾ ਫਰੀਦ ਜੀ ਦੇ ਜੀਵਨ, ਦਰਸ਼ਨ, ਬਾਣੀ ਦੇ ਨਾਲ ਬੜੇ ਬਹੁਮੁੱਲੇ ਜਾਣਕਾਰੀ ਉਪਲਬਧ ਹੈਗੀ ਆ। ਇਹ ਜਿਹੜੀ ਕਿਤਾਬ ਆ ਸੰਪਾਦਿਤ ਕੀਤੀ ਸੀ ਪ੍ਰੋਫੈਸਰ ਗੁਰਬਚਨ ਸਿੰਘ ਤਾਲਬ ਜੀ ਹੋਰਾਂ ਨੇ, ਜਿਹੜੇ ਉਸ ਸਮੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਰਿਲੀਜਨ ਡਿਪਾਰਟਮੈਂਟ ਦੇ ਹੈੱਡ ਸਨ। ਤੇ ਇਹਦੇ ਦੂਜੇ ਨੰਬਰ ਦਾ ਜਿਹੜਾ ਲੇਖ ਹੈ ਨਾ, ਫਰੀਦਕੋਟ ਦਾ ਸਿਟੀ ਆ ਬਾਬਾ ਫਰੀਦ, ਉਹ ਲਿਖਿਆ ਹੋਇਆ ਪ੍ਰੋਫੈਸਰ ਗੁਰਚਰਨ ਸਿੰਘ ਜੀ ਦਾ, ਜਿਹੜੇ ਉਸ ਸਮੇਂ ਰਜਿਸਟਰਾਰ ਸਨ ਤੇ ਬਾਬਾ ਫਰੀਦ ਵੈਲਫੇਅਰ ਸੁਸਾਇਟੀ ਦੇ ਜਨਰਲ ਸੈਕਟਰੀ ਸਨ। ਉਹਨਾਂ ਨੇ ਵੀ ਇੱਥੇ ਗੋਦੜੀ ਦੇ ਅਰਥ ਟੈਟਰਡ ਗਾਊਨ ਹੀ ਲਿਖਿਆ ਹੈਗਾ, ਵੀ ਛਿੱਜਿਆ ਹੋਇਆ ਕੋਟ, ਜੈਕਟ, ਓੜ੍ਹਨ ਵਾਲਾ ਕੱਪੜਾ ਉੱਪਰ ਦੀ ਜੋ ਵੀ ਪਾਉਣੇ ਆ। ਹੁਣ ਇੱਥੇ ਕਰਕੇ ਮਨ ਦੇ ਵਿੱਚ ਥੋੜਾ ਜਿਹਾ ਇਹ ਹੋ ਜਾਂਦਾ ਵੀ ਅਸੀਂ ਇਸ ਨੂੰ ਝੋਲਾ ਮੰਨੀਏ ਕਿ ਚਾਦਰ ਦੇ ਰੂਪ ਵਿੱਚ ਮੰਨੀਏ। ਤੇ ਉਹ ਇਸ ਦੇ ਵਿੱਚ ਜ਼ਿਕਰ ਕਰਦਿਆਂ ਜਿਹੜੀ Baba Sheikh Farid life and teaching ਦੇ ਨਾਂ ਦੀ ਪੁਸਤਕ ਹੈ, ਅੰਗਰੇਜ਼ੀ ਵਾਲੇ ਭਾਗ ਦੇ ਦੋ ਨੰਬਰ ਲੇਖ ਦੇ ਵਿੱਚ ਜ਼ਿਕਰ ਕਰਦਿਆਂ ਲਿਖਦੇ ਨੇ ਵੀ ਜਿਹੜੀ ਉਸ ਸਮੇਂ ਗੱਲ ਪ੍ਰਚਲਿਤ ਹੈ ਵੀ ਬਾਬਾ ਫਰੀਦ ਜੀ ਨੇ ਇੱਥੇ ਗੋਦੜੀ ਕਿਉਂ ਉਤਾਰੀ, ਤਾਂ ਲਿਖਦੇ ਨੇ ਵੀ ਬਾਬਾ ਫਰੀਦ ਜੀ ਤੇ ਗੋਦੜੀ ਦੇ ਵਿੱਚ ਨਾ ਦਵੰਦ ਹੋ ਗਿਆ, ਥੋੜਾ ਜਿਹਾ ਵਿਚਾਰ ਚਰਚਾ ਹੋਈ ਵੀ ਦੋਨਾਂ ਦੇ ਵਿੱਚੋਂ ਕੌਣ ਮਹੱਤਵਪੂਰਨ ਜਾਂ ਪੂਜਨ ਯੋਗ ਹੈਗੀ ਆ। ਤੇ ਕਹਿੰਦੇ ਬਾਬਾ ਫਰੀਦ ਜੀ ਆਪਣੀ ਗੋਦੜੀ ਉਤਾਰ ਕੇ ਦਰਖਤ ਤੇ ਟੰਗ ਕੇ ਬਸਤੀ ਵਾਲੇ ਪਾਸੇ ਤੁਰ ਪਏ, ਜਿੱਧਰ ਉਸ ਸਮੇਂ ਨਾਂ ਸ਼ਹਿਰ ਦਾ ਫਰੀਦਕੋਟ ਨਹੀਂ ਸੀ, ਮੋਕਲ ਸੀ ਨਾਂ ਦਾ ਰਾਜਾ ਇੱਥੇ ਕਿਲ੍ਹੇ ਦੀ ਉਸਾਰੀ ਕਰਵਾ ਰਿਹਾ ਸੀ, ਇੱਥੋਂ ਤਿੰਨ ਮੀਲ ਅੰਦਰ ਵਾਲੇ ਪਾਸੇ। ਜਦੋਂ ਬਾਬਾ ਫਰੀਦ ਜੀ ਉਧਰ ਨੂੰ ਜਾਂਦੇ ਨੇ ਤਾਂ ਰਾਜੇ ਦੇ ਸਿਪਾਹੀ ਉਹਨਾਂ ਨੂੰ ਪਕੜ ਕੇ ਮਜ਼ਦੂਰੀ ਕਰਨ ਲਾ ਲੈਂਦੇ ਨੇ, ਉਹਨਾਂ ਦੇ ਸਿਰ ਤੇ ਗਾਰੇ ਵਾਲੀ ਟੋਕਰੀ ਚੁਕਾ ਦਿੰਦੇ ਨੇ।
ਤੇ ਜਦੋਂ ਉਧਰ ਕਿਲੇ ਕੋਲ ਬਾਬਾ ਫਰੀਦ ਜੀ ਦੇ ਸਿਰ ਤੇ ਚੱਕੀ ਹੋਈ ਟੋਕਰੀ ਇੱਕ ਹੱਥ ਉੱਚਾ ਉੱਡ ਰਹੀ ਸੀ, ਇਹ ਕੌਤਕ ਵਾਪਰ ਰਿਹਾ ਸੀ। ਉਸੇ ਸਮੇਂ ਅੱਜ ਕੱਲ ਦੇ ਗੋਦੜੀ ਸਾਹਿਬ ਵਾਲੇ ਸਥਾਨ ਤੇ ਨੇੜਲੇ ਪਿੰਡਾਂ ਚੋਂ ਪਸ਼ੂ ਚਾਰਨ ਵਾਲੇ ਨੌਜਵਾਨ ਮੁੰਡਿਆਂ ਨੇ ਬਾਬਾ ਫਰੀਦ ਜੀ ਦੀ ਗੋਦੜੀ ਦੀਆਂ ਖਿੱਦੋ ਬਣਾ ਲੀਆਂ ਪਾੜ ਕੇ ਤੇ ਖੇਡਣਾ ਸ਼ੁਰੂ ਕਰ ਦਿੱਤਾ। ਤੇ ਜਦੋਂ ਬਾਬਾ ਫਰੀਦ ਜੀ ਇਸ ਜਗ੍ਹਾ ਤੇ ਵਾਪਸ ਆਉਂਦੇ ਨੇ ਸ਼ਾਮ ਨੂੰ, ਤਾਂ ਉਹਨਾਂ ਦੇ ਮਨ ਦੇ ਵਿੱਚ ਬੜਾ ਪਛਤਾਵਾ ਹੁੰਦਾ ਤੇ ਉਹ ਇਸ ਕਿਤਾਬ ਦੇ ਵਿੱਚ ਜਿਹੜੀ ਉੱਨੀ ਸੌ ਤਿਹੱਤਰ ਚ ਛਪੀ ਸੀ, ਇਸ ਜਗ੍ਹਾ ਦਾ ਨਾਂ ਲਿਖਦੇ ਨੇ ਲੀਰਮਾਲ। ਵੀ ਉਸ ਸਮੇਂ ਉੱਨੀ ਸੌ ਤਿਹੱਤਰ ਤੱਕ ਇਸ ਜਗ੍ਹਾ ਨੂੰ ਉਹ ਲੀਰਮਾਲ ਨਾਂ ਦੇ ਨਾਲ ਜਾਣਿਆ ਜਾਂਦਾ ਸੀ। ਲੀਰ ਮਤਲਬ ਲੀਰਾਂ, ਮਾਲ ਮਤਲਬ ਪਸ਼ੂ। ਜਦੋਂ ਅਸੀਂ ਇੱਥੇ ਲਿਖਿਆ ਹੋਇਆ ਇਤਿਹਾਸ ਪੜ੍ਹਦੇ ਹਾਂ ਜਾਂ ਜੋ ਹੋਰ ਜਾਣਕਾਰੀਆਂ ਇਹਨਾਂ ਦੁਆਰਾ, ਪ੍ਰਬੰਧਕਾਂ ਦੁਆਰਾ ਦਿੱਤੀਆਂ ਗਈਆਂ ਨੇ, ਉਸ ਦੇ ਵਿੱਚ ਆਉਂਦਾ, ਇੱਥੇ ਹੁਣ ਲਿਖਿਆ ਸੀ ਵੀ ਚਾਲੀ ਦਿਨ ਪਸ਼ਚਾਤਾਪ ਵਜੋਂ ਭਗਤੀ ਕਰਦੇ ਨੇ, ਜਦ ਕਿ ਇਹ ਮੰਨਿਆ ਜਾਂਦਾ ਜਾਂ ਇਹ ਪ੍ਰਵਾਨਿਤ ਹੀ ਹੈ ਗੱਲ, ਚਿੱਲਾ ਬਾਬਾ ਫਰੀਦ ਜੀ ਦਾ ਨਾਂ ਚਿੱਲਾ ਪਿਆ ਹੀ ਤਾਂ ਕਿਉਂਕਿ ਉੱਥੇ ਉਹਨਾਂ ਨੇ ਵਣ ਦੇ ਦਰਖਤ ਥੱਲੇ, ਜਿਹੜੇ ਦੋ ਵਣ ਦੇ ਦਰਖਤ ਸੀ, ਉੱਥੇ ਚਾਲੀ ਦਿਨ ਲਗਾਤਾਰ ਭਗਤੀ ਕੀਤੀ ਸੀ, ਜਿਸ ਕਰਕੇ ਉਸ ਨੂੰ ਚਿੱਲਾ ਬਾਬਾ ਫਰੀਦ ਕਿਹਾ ਜਾਂਦਾ। ਹੁਣ ਇੱਥੇ ਥੋੜੀ ਜਿਹੀ ਦੁਚਿੱਤੀ ਪੈਦਾ ਹੋ ਜਾਂਦੀ, ਇੱਕ ਤਾਂ ਵੀ ਝੋਲਾ ਸਮਝ ਗਏ ਕਿ ਚਾਦਰ ਸਮਝ ਗਏ, ਤੇ ਦੂਜੀ ਗੱਲ ਇਹ ਪੈਦਾ ਹੁੰਦੀ ਹੈ ਵੀ ਜਿਹੜੇ ਇੱਥੇ ਲਿਖਿਆ ਚਾਲੀ ਦਿਨ ਪਸ਼ਚਾਤਾਪ ਵਜੋਂ ਭਗਤੀ ਕੀਤੀ, ਵੀ ਉਹ ਇੱਥੇ ਕੀਤੀ ਸੀ ਕਿ ਇੱਥੇ ਅਲੱਗ ਤੋਂ ਰਹੇ ਸੀ ਉਹ ਚਾਲੀ ਦਿਨ, ਵੀ ਚਿੱਲਾ ਉੱਥੇ ਕੱਟਦੇ ਸੀ ਤੇ ਇੱਥੇ ਆਣ ਕੇ ਉਹ ਵਿਸ਼ਰਾਮ ਕਰਦੇ ਸੀ। ਸੋ ਬੇਨਤੀ ਹੈ ਵੀ ਜੇਕਰ ਇੱਥੇ ਇਤਿਹਾਸ ਸੰਬੰਧੀ ਤੇ ਤੱਥਾਂ ਸੰਬੰਧੀ ਸਾਰੀ ਗੱਲ ਸਪਸ਼ਟ ਕਰਕੇ ਲਿਖ ਦਿੱਤੀ ਜਾਵੇ ਤਾਂ ਸਾਨੂੰ ਬੜੀ ਵਡਮੁੱਲੀ ਜਾਣਕਾਰੀ ਮਿਲੇਗੀ, ਗਿਆਨ 'ਚ ਵਾਧਾ ਹੋਵੇਗਾ। ਕਿਉਂਕਿ ਜੇਕਰ ਕੋਈ ਇਕੱਲੀ ਵੀਡੀਓ ਸੁਣ ਲੂਗਾ ਤਾਂ ਉਹਦੇ ਮਨ ਦੇ ਵਿੱਚ ਉਹ ਹੋਰ ਅਰਥ ਪੈਦਾ ਹੋ ਜਾਂਦੇ ਨੇ, ਜੇਕਰ ਉਹ ਪੜ੍ਹਦਾ ਤਾਂ ਉਹਦੇ ਮਨ 'ਚ ਹੋਰ ਅਰਥ ਪੈਦਾ ਹੋ ਜਾਂਦੇ ਨੇ। ਸੋ ਸਾਡੇ ਲਈ ਜਿਹੜੇ ਉੱਥੇ ਸੇਵਾ ਸੰਭਾਲ ਕਰ ਰਹੇ ਨੇ ਉਹਨਾਂ ਦੀਆਂ ਗੱਲਾਂ ਵੀ ਜ਼ਿਆਦਾ ਮੰਨਣਯੋਗ ਨੇ, ਤੇ ਜਿਹੜੇ ਇਹ ਇਤਿਹਾਸਕ ਸਰੋਤ ਮਿਲਦੇ ਨੇ ਜਾਂ ਉਸ ਸਮੇਂ ਜੋ ਵੀ ਲੇਖਕਾਂ ਦੁਆਰਾ ਦਰਜ ਹੈ ਗੱਲਾਂ, ਉਹਨਾਂ ਨੂੰ ਵੀ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਅਰਥਾਂ ਨੂੰ ਅੱਖੋਂ ਪਰੋਖੇ ਨਹੀਂ ਕਰ ਸਕਦੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਚਿੱਲਾ ਬਾਬਾ ਫਰੀਦ ਜੀ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਵੀ ਉੱਥੇ ਪਹਿਲਾਂ ਬਾਬਾ ਫਰੀਦ ਜੀ ਦਾ ਜਿਹੜਾ ਉਤਸਵ ਜਾਂ ਉਰਸ ਕਿਵੇਂ ਮਨਾਇਆ ਜਾਂਦਾ ਸੀ, ਉਸ ਦਾ ਨਾਮ ਪਹਿਲਾਂ ਕੀ ਸੀ, ਉਹ ਸਾਰੀ ਜਾਣਕਾਰੀ ਅਸੀਂ ਅਗਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਇੰਨੀਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਤੇ ਬੇਨਤੀ ਕਰਦਾ, ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੇ ਤਾਂ ਜਰੂਰ ਸਾਂਝੀ ਕਰਨਾ ਤੇ ਇੱਕ ਆਪਣੇ ਵਿਚਾਰ ਤੇ ਸੁਝਾਅ ਜਰੂਰ ਲਿਖਣਾ।
ਤਾਂ ਕਿ ਅਸੀਂ ਹੋਰ, ਕਿਉਂਕਿ ਗਿਆਨ ਕਿਸੇ ਇੱਕ ਕੋਲ ਨਹੀਂ ਹੁੰਦਾ, ਥੋੜਾ ਥੋੜਾ ਗਿਆਨ ਜਦੋਂ ਤੁਸੀਂ ਸਾਨੂੰ ਦਿਓਗੇ, ਭੇਜੋਗੇ, ਅਸੀਂ ਉਹਦੇ ਨਾਲ ਹੋਰ ਸਾਡੇ ਗਿਆਨ 'ਚ ਵਾਧਾ ਆਊਗਾ, ਸੁਣਨ ਵਾਲਿਆਂ ਦੇ, ਦੇਖਣ ਵਾਲਿਆਂ ਦੇ, ਪੜ੍ਹਨ ਵਾਲਿਆਂ ਦੇ। ਸੋ ਬੇਨਤੀ ਹੈ ਤੇ ਇੱਕ ਜੇ ਤੁਹਾਨੂੰ ਚੰਗਾ ਲੱਗਦਾ ਹੋਵੇ ਵੀ ਅਸੀਂ ਇਹ ਜਾਣਕਾਰੀਆਂ ਇਸੇ ਤਰ੍ਹਾਂ ਦਿੰਦੇ ਰਹੀਏ, ਵੀ ਹੋਰ ਕਿਸੇ ਚੰਗੇ ਤਰੀਕੇ ਦੇ ਨਾਲ ਕਿਵੇਂ ਪਹੁੰਚਾ ਸਕਦੇ ਹਾਂ, ਉਸ ਦੇ ਲਈ ਵੀ ਤੁਹਾਡੀ ਸਾਨੂੰ ਜ਼ਰੂਰਤ ਆ ਤੁਹਾਡੇ ਸੁਝਾਵਾਂ ਦੀ। ਤੇ ਜੇ ਚੰਗਾ ਲੱਗੇ ਤਾਂ ਸਾਡੇ ਪੇਜ ਨੂੰ ਤੁਸੀਂ ਫਾਲੋ ਕਰਨਾ। ਅਸੀਂ ਇਹ ਵੀਡੀਓ YouTube ਤੇ ਵੀ ਪਾਵਾਂਗੇ। ਸੋ ਬੇਨਤੀਆਂ ਇੰਨੀਆਂ ਕਰਦਾ ਹੋਇਆ ਖੇਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ।